ਪੰਜਾਬ ਦੇ ਮਸ਼ਹੂਰ ਗਾਇਕ Balkar Sidhu ਕਾਂਗਰਸ ਪਾਰਟੀ ਸ਼ਾਮਲ ਹੋਣ ਜਾ ਰਹੇ ਨੇ। ਕਾਂਗਰਸ ਪਾਰਟੀ ਸ਼ਾਮਲ ਹੋਣ ਤੋਂ ਪਹਿਲਾਂ ਬਲਕਾਰ ਸਿੱਧੂ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਲਕਾਰ ਜੀ, ਇਹ ਫੈਸਲਾ ਕਿਉਂ ਲਿਆ ਕਾਂਗਰਸ ਪਾਰਟੀ ਜਾਣ ਦਾ?
ਦੇਖੋ, ਜੋ ਕੈਪਟਨ ਅਮਰਿੰਦਰ ਸਿੰਘ ਜੀ ਆ, ਉਹਨਾਂ ਨੂੰ ਆਪਾਂ ਦੇਖਿਆ ਪਰਖਿਆ 2002 ਤੋਂ ਲੈ ਕੇ 2007 ਤੱਕ, ਜੋ ਉਹਨਾਂ ਨੇ ਪੰਜਾਬ ਲਈ ਕੀਤਾ, ਕਿਸਾਨੀ ਲਈ ਕੀਤਾ, ਜਾਂ ਪਾਣੀ ਦੇ ਮਸਲੇ ਜਿਹੜੇ ਕਿੰਨੇ ਸਾਲਾਂ ਤੋਂ ਅੜੇ ਆਉਂਦੇ ਸੀ, ਬੇਪਰਵਾਹ ਹੋ ਕੇ ਪੰਜਾਬ ਨੂੰ ਮਾਰੂਥਲ ਹੋਣ ਤੋਂ ਬਚਾਇਆ ਉਹਨਾਂ ਨੇ। ਹੋਰ ਬੜੀਆਂ ਚੀਜ਼ਾਂ ਜਿਹੜੀਆਂ ਕਿ ਕੈਪਟਨ ਅਮਰਿੰਦਰ ਸਿੰਘ ਦਾ ਮੈਂ ਨਹੀਂ, ਸਾਰਾ ਪੰਜਾਬ ਹੀ ਆਸ਼ਿਕ ਆ। ਹਾਂਜੀ।
ਪਰ ਤੁਸੀਂ ਤਾਂ ਭਗਵੰਤ ਮਾਨ ਦੇ ਵੀ ਕਾਫੀ ਨੇੜੇ ਸੀ, ਕੋਸ਼ਿਸ਼ ਵੀ ਕੀਤੀ ਉਹਨੇ ਆਮ ਆਦਮੀ ਪਾਰਟੀ 'ਚ ਲਿਆਉਣ ਦੀ।
ਨਹੀਂ ਭਗਵੰਤ, ਦੇਖੋ, ਨਹੀਂ, ਭਗਵੰਤ ਮਾਨ ਜੀ ਮੇਰੇ ਨਾਲ ਕਲਾਕਾਰ ਭਰਾ ਨੇ, ਸਾਡੇ ਦੋਸਤ ਆ ਹੈਗੇ ਆ। ਉਹ ਕੀ ਆ, ਦੇਖੋ, ਪਾਰਟੀ ਦੇ ਵਿੱਚ ਜਦੋਂ ਰਿਹਾ ਹੀ ਨਹੀਂ ਕੁਝ, ਪਹਿਲੀ ਗੱਲ ਤਾਂ ਇਹ ਕੰਨਾਂ ਦੀ ਕੱਚੀ ਪਾਰਟੀ ਆ। ਸਾਡੀ ਟਿਕਟ ਦੇ ਕੇ ਵਾਪਸ ਲੈ ਲਈ, ਦੋਸ਼ ਲਾਏ, ਹੁਣ ਤੱਕ ਇੱਕ ਸਾਲ ਹੋ ਗਿਆ ਇਹਨਾਂ ਨੂੰ ਦੋਸ਼ ਕੋਈ ਸਾਬਤ ਨਹੀਂ ਕੀਤੇ। ਕਿਸੇ ਨੇ ਫੋਨ ਕਰਤਾ ਵੀ ਬਲਕਾਰ ਤਾਂ ਇੱਦਾਂ ਹੈ ਜੀ। ਇਹ ਗੁੱਡੇ ਗੁੱਡੀ ਦਾ ਖੇਡ ਤਾਂ ਹੈ ਨਹੀਂ, ਗੋਲੀਆਂ ਤਾਂ ਕੱਚ ਦੀਆਂ ਖੇਡਦੇ ਨਹੀਂ ਜਵਾਕ ਵੀ ਤੇਰੀਆਂ ਚੱਕ ਕੇ ਭੱਜ ਗਿਆ ਜਾਂ ਮੇਰੀਆਂ ਭੱਜ ਗਿਆ। ਮੇਰੀ ਛਵੀ ਨੂੰ ਖਰਾਬ ਕੀਤਾ ਇਹਨਾਂ ਨੇ। ਮੈਂ ਹੀ ਪੁੱਛੂੰਗਾ ਹੁਣ ਪਾਰਟੀ 'ਚ ਆ ਕੇ ਵੀ ਤੁਸੀਂ ਜਿਹੜੇ ਦੋਸ਼ ਲਾਏ ਸੀ, ਜਿਨ੍ਹਾਂ ਨੇ ਲਾਏ ਸੀ, ਉਹਨਾਂ ਨੂੰ ਮੈਂ ਪਹਿਲਾਂ ਤਾਂ ਵੈਸੇ ਪੁੱਛਦਾ ਰਿਹਾ ਵੀ ਮੇਰੇ ਦੋਸ਼ ਲਾਏ ਆ ਜਿਹੜੇ, ਵੀ ਉਹਦੇ ਕੋਈ ਤੁਹਾਡੇ ਕੋਲ ਸਬੂਤ ਹੋਣ। ਮੇਰਾ ਖਿਆਲ ਹੈ ਨਹੀਂ, ਸ਼ਾਇਦ ਕੋਰਟ ਨੂੰ ਦੇਣੇ ਪੈਣ ਉਹਨਾਂ ਨੂੰ।
ਇਹ ਸਾਜ਼ਿਸ਼ ਕਿਸ ਨੇ ਕੀਤੀ ਤੁਹਾਡੇ ਖਿਲਾਫ?
ਨਹੀਂ, ਵੇਖੋ ਜੀ, ਪਾਰਟੀ ਦੇ ਵਿੱਚ ਕਿਸੇ ਨੇ ਤਾਂ ਕੀਤੀ ਹੋਣੀ ਹੈ, ਮੈਂ ਤਾਂ ਕਲਾਕਾਰ ਬੰਦਾ ਸੀ, ਹੈ ਜੀ, ਤੇ ਇਹ ਉਹਨਾਂ ਨੇ ਕੀਤੀ ਹੋਣੀ ਹੈ ਜਿਹਨੂੰ ਪਤਾ ਲੱਗਿਆ ਵੀ ਇਹ ਪਾਰਟੀ ਦੇ ਵਿੱਚ ਸਾਡਾ ਜਾਂ ਅੱਗੇ ਜਾਊਗਾ ਜਾਂ ਕੋਈ ਉਹਨਾਂ ਨੂੰ ਕੋਈ ਲਾਲਚ ਹੋਊਗਾ, ਕਿਉਂਕਿ ਕਈ ਇੱਦਾਂ ਦੇ ਫੋਨ ਵੀ ਆਏ, ਵਧਾਈਆਂ ਜੀ ਤੁਹਾਨੂੰ, ਤੁਸੀਂ ਆਏ ਆ। ਮੈਂ ਕਿਹਾ ਬਹੁਤ ਵਧੀਆ, ਜੇ ਮੈਂ ਥੋੜ੍ਹਾ ਜਿਹਾ ਤੇਜ਼ ਤਰਾਰ ਹੁੰਦਾ ਸ਼ਾਇਦ ਉਹਨਾਂ ਨੂੰ ਮਿਲ ਲੈਂਦਾ ਜਾ ਕੇ। ਅੱਜ ਉਹ ਪਾਰਟੀ 'ਚੋਂ ਆਪ ਹੀ ਬਾਹਰ ਨੇ।
ਕਾਂਗਰਸ ਪਾਰਟੀ ਤੋਂ ਹੁਣ ਤੁਹਾਨੂੰ ਸੀਟ ਮਿਲਣ ਜਾ ਰਹੀ ਹੈ?
ਨਹੀਂ, ਨਹੀਂ, ਨਹੀਂ ਪਤਾ। ਮੈਂ ਨਾ ਤਾਂ ਪਹਿਲਾਂ ਆਮ ਆਦਮੀ ਪਾਰਟੀ ਦੀ ਮੈਂ ਸੀਟ ਲਈ ਗਿਆ ਸੀ, ਠੀਕ ਹੈ, ਉਹਨਾਂ ਨੇ ਚੋਣ ਲੜਾਤੀ, ਟਿਕਟ ਦੇਤੀ, ਵਾਪਸ ਲੈ ਲਈ। ਚੋਣ ਮੈਂ ਤਾਂ ਲੜੀ ਸੀ ਕਿਉਂਕਿ ਮੈਂ ਇੱਕੋ ਹੀ ਗੱਲ 'ਤੇ ਲੜੀ ਸੀ, ਮੇਰੇ ਦੋਸ਼ ਆ, ਉਹ ਇੱਕ ਮਹੀਨਾ ਪਿਆ, ਜੇ ਕਿ ਠੱਗੀ ਠੋਰੀ ਕੀਤੀ ਹੈ ਤੇ ਆ ਕੇ ਜਵਾਬ ਦੇ ਦੇ, ਅੱਜ ਤੱਕ ਜਵਾਬ ਨਹੀਂ ਮਿਲਿਆ। ਸੈਕਿੰਡ ਗੱਲ ਇਹ ਆ, ਜਿਹੜੀ ਇਹ ਪਾਰਟੀ ਆ, ਇਹ ਝਾੜੂ ਤਾਂ ਮੁੱਠੀ ਬੰਦ ਹੀ ਚੰਗਾ ਹੁੰਦਾ, ਇਹ ਤੀਲੇ ਨਿਕਲਣ ਲੱਗ ਗਏ। ਖਡੂਰ ਸਾਹਿਬ ਵੋਟਾਂ ਦੇ ਵਿੱਚ ਦੋ ਤੀਲੇ ਤਾਂ ਉੱਧਰ ਚੱਲ ਗਏ ਹੈ ਜੀ, ਬਾਕੀ ਦੋ ਕੁ ਪਹਿਲਾਂ ਨਾ ਗਏ ਆ। ਇਹ 4 MP ਸਾਡੇ ਪੰਜਾਬ ਨੇ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੇ, ਜਿਹੜੇ ਆਪਦੇ 4 MP ਨਹੀਂ ਇਕੱਠੇ ਕਰ ਸਕਦੇ ਹੈ ਜੀ। ਇਹ ਝਾੜੂ ਤਾਂ ਜਦੋਂ ਤੀਲਾ ਤੀਲਾ ਹੋ ਗਿਆ, ਜਿਹੜਾ ਕਹਿੰਦਾ ਨਾ ਜੀ ਪੰਜਾਬ ਦੇ ਵਿੱਚ ਸਫਾਈ ਕਰਾਂਗੇ, ਇਹ ਝਾੜੂ ਨੇ ਤਾਂ ਆਪ ਹੀ ਗੰਦ ਪਾ ਦੇਣਾ। ਆਪਾਂ ਨਿੱਕੇ ਹੁੰਦੇ ਬੇਬੇ ਵਰਗੀਆਂ ਆਪਣਾ ਝਾੜੂ ਲਾਉਂਦੀਆਂ, ਸਫਾਈ ਕਰਦੇ, ਜਿੱਦੇ ਖਿੱਲਰ ਜਾਂਦਾ ਸੀ ਵਿਹੜੇ 'ਚ, ਫਿਰ ਉਹੀ ਇਕੱਠਾ ਕਰਨਾ ਔਖਾ ਹੋ ਜਾਂਦਾ ਸੀ। ਇਹ ਪੰਜਾਬੀ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਆ ਵੀ ਇਹਨਾਂ ਦੇ ਵਿੱਚ ਜਿਹੜੇ ਆਏ ਹੋਏ ਆ ਦਿੱਲੀ ਬਿਹਾਰ ਤੋਂ, ਯੂਪੀ ਤੋਂ, ਆਪ ਨੇਤਾ, ਉਹ ਕਬਜ਼ਾ ਕਰਨਾ ਚਾਹੁੰਦੇ ਆ ਪੰਜਾਬ 'ਤੇ। ਇਹ ਕਬਜ਼ਾ ਨਾ ਹੋਣ ਦਿਓ, ਕਿਉਂਕਿ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਮਾੜੀ ਸਰਕਾਰ ਬਣ ਜੂਗੀ। ਪੰਜਾਬ ਬਚਾਈਏ, ਕੈਪਟਨ ਅਮਰਿੰਦਰ ਸਿੰਘ ਜੀ ਵਰਗਾ ਜਿਹੜਾ ਨੇਤਾ ਇਹ ਸਾਨੂੰ ਪੰਜਾਬ ਲਈ ਚਾਹੀਦਾ।
ਪਰ ਲੋਕ ਕਹਿੰਦੇ ਆ ਕਿ ਪੰਜਾਬ ਦੇ ਪੱਖ 'ਚ ਮਾਹੌਲ ਆ, ਅਗਲੀ ਸਰਕਾਰ ਆਮ ਆਦਮੀ ਪਾਰਟੀ ਦੀ ਬਣਨ ਜਾ ਰਹੀ ਹੈ ਔਰ ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਹੋ।
ਮੈਂ ਕੌਣ ਕਹਿੰਦਾ ਆਪ ਬਣ ਰਹੀ ਹੈ? ਪਿੰਡਾਂ ਜਾ ਕੇ ਦੇਖੋ, ਇਹ ਤਾਂ ਸਾਨੂੰ ਪਤਾ ਨਾ। ਅੱਜ ਜੁਆਇਨ ਕਰਨ ਲੱਗਾ ਇਹ ਤੁਸੀਂ ਦੇਖਿਓ ਆਹ 2-3 ਮਹੀਨਿਆਂ ਦੇ ਵਿੱਚ ਜਿਹੜੇ ਔਖੇ ਨੇ, ਜਿਨ੍ਹਾਂ ਨੇ ਪਾਰਟੀ ਲਈ ਸੱਚੇ ਦਿਲੋਂ ਕੰਮ ਕੀਤਾ ਸੀ, ਉਹ ਤਾਂ ਪਾਸੇ ਮਾਰੇ ਚੱਕ ਕੇ। ਹੁਣ ਪੈਸੇ ਵਾਲੇ ਆਈ ਜਾਂਦੇ ਆ, ਕਿਸੇ ਉਹ ਲੀਡਰ ਨੇ ਘਰੇ ਜਾ ਕੇ ਹਾਂਜੀ ਉਹ ਜੁਆਇਨ ਕਰਾ ਲਿਆ, ਉਹਨੂੰ ਦੰਦ ਕਸਾਈ ਦੇਤੀ, ਦਿੰਦੇ ਹੁੰਦੇ ਨਾ, ਉਹਨੂੰ ਲਾਰਾ ਲਾਤਾ ਤੈਨੂੰ ਚੋਣ ਲੜਾਵਾਂਗੇ। ਮੈਨੂੰ ਇਹ ਲੱਗਦਾ ਵੀ ਇਹ ਜੇਕਰ ਆਮ ਆਦਮੀ ਪਾਰਟੀ ਨੇ ਚੋਣ ਲੜਨੀ ਆ ਤਾਂ ਸਾਡੀਆਂ ਸੀਟਾਂ 117 ਤੋਂ 5400 ਸੀਟਾਂ ਕਰਨੀਆਂ ਪੈਣਗੀਆਂ ਤੇ CM ਸਾਨੂੰ ਬਣਾਉਣੇ ਪੈਣਗੇ 25।
ਪਰ ਤੁਹਾਡੇ ਦੋਸਤ ਤਾਂ ਕਹਿੰਦੇ ਨੇ ਭਗਵੰਤ ਮਾਨ ਕੀ ਸਾਡੀ ਸਰਕਾਰ ਬਣਨ ਜਾ ਰਹੀ ਆ।
ਦੇਖੋ ਜੀ, ਉਹ ਤਾਂ ਪਾਰਟੀ 'ਚ ਉਹ ਕਹਿ ਦੂਗਾ, ਐਂ ਤਾਂ ਹੋਰ ਵੀ ਕਹਿੰਦੇ ਆ, ਹੈ ਜੀ। ਇਹ ਤਾਂ ਪਾਰਟੀ ਦੇ ਵਿੱਚ ਤਾਂ ਕੀ ਹੈ, ਪਾਰਟੀਆਂ ਤਾਂ ਨਿੱਕੀਆਂ ਮੋਟੀਆਂ ਹੋਰ ਪਾਰਟੀਆਂ ਵੀ ਆ, ਕੋਈ ਹੌਸਲੇ ਨਹੀਂ ਢਾਉਂਦਾ ਹੁੰਦਾ, ਇਹ ਤਾਂ ਮੈਦਾਨ 'ਚ ਆ ਕੇ ਪਤਾ ਲੱਗੂ।
ਤੁਹਾਨੂੰ ਲੱਗਦਾ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਆ?
ਬਣ ਗਈ ਜੀ ਇਹ ਤਾਂ। ਤੁਸੀਂ ਇਹ 3 ਮਹੀਨਿਆਂ 'ਚ ਐ ਨਹੀਂ ਪਤਾ ਭਗਵੰਤ ਮਾਨ ਛੱਡ ਕੇ ਆ ਜੇ ਪਾਰਟੀ 'ਚੋਂ।
ਹੁਣ ਜ਼ਿਆਦਾ ਫੋਕਸ ਗਾਇਕੀ ਦੇ ਉੱਤੇ ਕਰੋਗੇ ਜਾਂ ਪੋਲਿਟਿਕਸ ਦੇ ਉੱਤੇ ਕਰੋਗੇ?
ਦੇਖੋ, ਮੈਂ ਰੋਟੀ ਤਾਂ ਆਪਦੇ ਗਾਇਕੀ ਨਾਲ ਖਾਣੀ ਆ। ਜੇਕਰ ਹੋਰ ਸਾਡੇ ਪੰਜਾਬ ਦੇ ਪਾਰਟੀਆਂ ਦੇ ਨੇਤਾ ਨੇ, ਕਿਸੇ ਦੀਆਂ ਬੱਸਾਂ ਚੱਲਦੀਆਂ, ਕਿਸੇ ਕੋਲ ਖੇਤੀਬਾੜੀ ਆ, ਕਿਸੇ ਦੀ ਕੋਈ ਟਰਾਂਸਪੋਰਟ ਆ, ਕਿਸੇ ਦਾ ਕੋਈ ਹੋਰ ਕਾਰੋਬਾਰ ਆ, ਬੱਚੇ ਤਾਂ ਮੈਂ ਆਪਦੀ ਗਾਇਕੀ ਤੋਂ ਖਾਣੇ। ਸਾਡੇ ਸਦੀਕ ਸਾਹਿਬ ਹੁਣ ਤੱਕ MLA ਬਣ ਕੇ ਪ੍ਰੋਗਰਾਮ ਲਾਉਂਦੇ ਆ। ਪ੍ਰੋਗਰਾਮ ਲਾ ਕੇ ਮੈਂ ਤਾਂ ਕਰਨਾ, ਬਾਕੀ ਜੋ ਪਾਰਟੀ ਸੇਵਾ ਲਾਊਗੀ ਉੱਥੇ ਮੈਂ ਤਨੋਂ ਮਨੋਂ ਜਾਊਂਗਾ। ਉਸ ਥਾਂ 'ਤੇ ਪ੍ਰੋਗਰਾਮ ਬੇਸ਼ੱਕ ਮੈਨੂੰ ਛੱਡਣੇ ਪੈਣ, ਜਦੋਂ ਪਾਰਟੀ ਨੇ ਕਿਸੇ ਡਿਊਟੀ ਲਾਉਣੀ ਆ ਵੀ ਇੱਥੇ ਪਾਰਟੀ ਲਈ ਕੰਮ ਕਰਨਾ, ਉਹ ਮੈਂ ਕਰੂੰਗਾ।
ਪਰ ਤੁਹਾਨੂੰ ਲੱਗਦਾ ਕਿ ਕਦੇ-ਕਦੇ ਜੋ ਤੁਹਾਡੀ ਗਾਇਕੀ ਦਾ ਕਰੀਅਰ ਰਿਹਾ, ਜੋ ਹਿਸਟਰੀ ਰਹੀ ਹੈ ਤੁਹਾਡੀ, ਉਹਦੇ ਤੇ ਲੋਕ ਘੇਰ ਲੈਂਦੇ ਨੇ, ਜਿਵੇਂ ਤਲਵੰਡੀ ਇਲੈਕਸ਼ਨ ਦੇ ਅੰਦਰ ਕਿਹਾ ਗਿਆ ਕਿ ਇਸ ਤਰ੍ਹਾਂ ਦੇ ਗਾਣੇ
ਕਿਹੜੇ ਗਾਣੇ? ਕਿਹੜੇ ਗਾਣੇ ਦੱਸੋ, ਬੋਲੋ ਬੋਲੋ, ਕਿਹੜੇ ਗਾਣੇ ਬੋਲੋ ਤੁਸੀਂ, ਦੱਸੋ ਕਿਹੜੇ ਗਾਣੇ ਬੋਲੋ, ਮੈਨੂੰ ਜਵਾਬ ਦਿਓ ਕਿਹੜਾ ਗਾਣਾ ਹੈਗਾ।
ਨਹੀਂ ਤੁਹਾਡੇ ਤੇ ਉਹ ਕਹਿੰਦੇ ਰਹੇ ਤੂੰ ਮੇਰੀ ਖੰਡ ਮਿਸ਼ਰੀ, ਇਸ ਤਰ੍ਹਾਂ ਦੇ।
ਖੰਡ ਮਿਸ਼ਰੀ ਗਾਣਾ ਮਾੜਾ? ਖੰਡ ਮਿਸ਼ਰੀ ਕੀ ਮਾੜਾ? ਜੇ ਤੁਸੀਂ ਇਸ ਆਪਾਂ ਮੁਹੱਬਤ ਪਿਆਰ ਦੇ ਵਿੱਚ ਖੰਡ ਮਿਸ਼ਰੀ ਕਿਹਨੂੰ ਸੋਚਣੀ ਮਾੜੀ ਆ। ਖੰਡ ਮਿਸ਼ਰੀ ਮੈਂ ਆਪਦੀ ਮਹਿਬੂਬਾ ਨੂੰ, ਮੈਂ ਆਪਦੀ ਘਰ ਵਾਲੀ ਨੂੰ ਕਹਿ ਸਕਦਾ, ਬੱਚਿਆਂ ਨੂੰ ਕਹਿ ਸਕਦਾ। ਖੰਡ ਮਿਸ਼ਰੀ ਜੇ ਗਾਣਾ ਮਾੜਾ ਹੋ ਗਿਆ ਹੈ ਜੀ, ਫਿਰ ਮਾਣਕ ਸਾਹਿਬ ਵਰਗੇ ਜਿਹੜੇ ਮਹਾਨ ਕਲਾਕਾਰ ਐਡੇ ਐਡੇ, ਜਿਨ੍ਹਾਂ ਦਾ ਨਾਮ ਲੈ ਕੇ ਅਸੀਂ ਸਾਰੇ ਕਹਿੰਦੇ ਵੀ ਮਾਣਕ ਸਾਹਿਬ ਯਮਲਾ ਜੱਟ ਜੀ ਹੈ ਜੀ, ਫਿਰ ਉਹ ਤਾਂ ਉਹਨਾਂ ਨੇ ਤਾਂ ਫਿਰ ਇਹ ਤੋਂ ਮਾੜਾ ਗਾਇਆ ਹੋਊਗਾ। ਨਹੀਂ, ਇਹ ਨਹੀਂ।
ਇਹ ਗਾਣਾ ਸਾਡੇ ਸਰੋਤਿਆਂ ਨੂੰ ਸੁਣਾ ਦਿਓ ਫਿਰ ਇੱਕ ਵਾਰ।
ਨਹੀਂ, ਗਾਣਾ ਮੈਂ ਨਹੀਂ ਸੁਣਾ ਸਕਦਾ ਅੱਜ, ਕਿਉਂਕਿ ਹਜੇ ਮੈਂ ਤਾਂ ਵਧੀਆ, ਤੁਸੀਂ ਮੇਰੇ ਘਰ ਆਏ, welcome ਜੀ ਆਇਆਂ ਨੂੰ ਹੈ ਜੀ। ਅਤੇ ਮੈਂ ਤਾਂ ਇਹੀ ਆਖੂੰਗਾ ਵੀ ਆਪਣਾ ਰੰਗਲਾ ਪੰਜਾਬ ਆ ਜਿਹੜਾ, ਮੁੜ ਕੇ ਉਹ ਲੀਹਾਂ 'ਤੇ ਲੈ ਕੇ ਆਈਏ। ਜੋ ਪੰਜਾਬ ਦੇ ਵਿੱਚ ਆ ਪਿਛਲੇ 8-9 ਸਾਲਾਂ ਤੋਂ ਗੰਦ ਪੈ ਗਿਆ, ਨਸ਼ੇ ਐ ਵਿਕਣ ਲੱਗ ਗਏ, ਮੇਰਾ ਖਿਆਲ ਹੈ ਦਵਾਈ ਨਹੀਂ ਮਿਲਦੀ, ਨਸ਼ੇ ਘਰੇ ਦੇ ਜਾਂਦੇ ਆ।
ਮੁਹੰਮਦ ਸਦੀਕ ਬਹੁਤ ਸਾਰੇ ਗਾਣੇ ਬਣਾਉਂਦੇ ਸੀ ਪਾਰਟੀ ਦੇ ਲਈ, ਤੁਸੀਂ ਵੀ ਹੁਣ ਕਾਂਗਰਸ 'ਚ ਆ ਕੇ
ਹਾਂਜੀ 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 ਹਾਂਜੀ, ਪਾਰਟੀ ਦੇ ਗਾਣੇ ਜਿੰਨੇ ਮਰਜ਼ੀ
ਤੁਸੀਂ ਸੋਚਿਆ ਕੁਝ ਕਿਸ ਤਰ੍ਹਾਂ ਦੇ ਗਾਣੇ ਹੋਣਗੇ, ਨਵੇਂ ਤਰ੍ਹਾਂ ਦੇ?
ਗਾਣੇ ਸਮਾਜ ਦੇ ਹੋਣਗੇ ਜੀ, ਜਿੱਦਾਂ ਉਹਨਾਂ ਨਸ਼ਿਆਂ ਦਾ ਕਿੰਨਾ ਇੱਥੇ ਸਾਡੀ ਜਵਾਨੀ ਰੰਗਲੀ ਖਾ ਲਈ ਆ, ਹੋਰ ਆ ਭ੍ਰਿਸ਼ਟਾਚਾਰ ਹੈ, ਹੈ ਜੀ, ਆ ਬਦਮਾਸ਼ੀਆਂ, ਰੇਤੇ ਬੱਜਰੀ ਜੋ ਵੀ ਹੈਗਾ, ਇਹ ਸਾਨੂੰ ਸਾਡੇ ਲਿਖਾਰੀ ਲਿਖ ਕੇ ਦੇਣਗੇ, ਅਸੀਂ ਗਾਵਾਂਗੇ, ਪਾਰਟੀ ਲਈ ਕੰਮ ਕਰਾਂਗੇ ਜੀ, ਜੋ ਮੇਰੇ ਲਈ ਜਿਹੜਾ ਹੈਗਾ ਮੈਂ ਤਾਂ ਕਰੂੰਗਾ ਉਹ।
ਕੋਈ ਸੋਚਿਆਗਾ ਸੋਚਿਆ ਕਿਸ ਤਰ੍ਹਾਂ ਦੇ ਮੁੱਦੇ ਹੋਣਗੇ ਜਿਨ੍ਹਾਂ ਦੇ ਉੱਤੇ ਤੁਸੀਂ ਗਾਉਣ ਜਾ ਰਹੇ ਹੋ? ਖੁਦਕੁਸ਼ੀਆਂ ਇੱਕ ਵੱਡਾ ਮੁੱਦਾ, ਨਸ਼ਾ ਇੱਕ ਵੱਡਾ ਮੁੱਦਾ।
ਇਹ ਤਾਂ ਦੇਖੋ ਜਿੱਦਾਂ ਹੈਗਾ ਗਾ, ਉਹ ਪੁੱਤਰੋ ਪੰਜਾਬ ਦੇ ਉੱਠ ਕੇ ਆਪਣਾ ਆਪ ਸੰਭਾਲੋ, ਸੋਹਣੇ ਜੇ ਜ਼ਿੰਦਗੀ ਨੂੰ ਐਵੇਂ ਨਸ਼ਿਆਂ ਵਿੱਚ ਨਾ ਗਾਲੋ, ਘਰ ਉੱਜੜ ਜਾਵਣਗੇ ਬੋਲਣਗੇ ਵਿੱਚ ਕਬੂਤਰ ਗੋਲੇ, ਨਸ਼ਿਆਂ ਨੇ ਖਾ ਲੈਣੇ ਕਿਸੇ ਦੇ ਪੁੱਤ ਭਰਾ ਜਾਂ ਢੋਲੇ, ਸੋਹਣੇ ਜੇ ਜ਼ਿੰਦਗੀ ਨੂੰ ਐਵੇਂ ਨਸ਼ਿਆਂ ਵਿੱਚ ਨਾ ਗਾਲੋ, ਪੁੱਤਰੋ ਪੰਜਾਬ ਦੇ ਉੱਠ ਕੇ ਆਪਣਾ ਆਪ ਸੰਭਾਲੋ। ਇਹ ਆਪਾਂ ਨੂੰ ਇਹੀ ਮੈਂ ਨਾਅਰਾ ਦੇਊਂਗਾ ਪੰਜਾਬ ਵਾਸੀਆਂ ਨੂੰ, ਯੂਥ ਨੂੰ, ਵੀ ਆਪਾਂ ਸੰਭਾਲੀਏ ਰੰਗਲਾ ਪੰਜਾਬ, ਮੁੜ ਕੇ ਉਹ ਲੀਹਾਂ 'ਤੇ ਲੈ ਕੇ ਆਈਏ। ਧੰਨਵਾਦ।
ਸੋ ਇਹ ਸਨ ਬਲਕਾਰ ਸਿੱਧੂ ਜੋ ਕਾਂਗਰਸ ਪਾਰਟੀ ਸ਼ਾਮਲ ਹੋ ਰਹੇ ਨੇ ਔਰ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਤੋਂ ਪਹਿਲਾਂ ਸਾਡੇ ਨਾਲ ਉਹਨਾਂ ਦਾ ਇਹ ਪਹਿਲਾ ਇੰਟਰਵਿਊ ਸੀ ਔਰ ਉਹਨਾਂ ਦਾ ਕਹਿਣਾ ਕਿ 2017 ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP news, Mohali.